ਜੋ ਹੈਗਾ ਸਾਡਾ ਹੱਕ। ਲੋ ਬੇਟਾ, ਨਾਟਕ ਹੋ ਜਾਊਗਾ ਸ਼ੁਰੂ। ਔਰ ਨਾਟਕ ਦੇ ਸ਼ੁਰੂ ਵਿੱਚ ਹੀ ਇੱਥੇ ਇੱਕ ਗਾਇਕ ਆ ਰਿਹਾ, ਇੱਕ ਸਿੰਗਰ ਆ ਰਿਹਾ। ਇਹ ਗਾਇਕ ਉਹ ਆਊਗਾ ਜੋ ਗਲਤ ਗਾਣੇ ਜੋ ਗਲਤ ਗਾਣੇ ਗਾਉਂਦਾ।
ਗਾਉਂਦਾ,
ਗਾਇਕ ਆਊਗਾ, ਉਸ ਗਾਇਕ ਨਾਲ ਆਹਾ ਬਾਈ, ਇਹਦਾ ਮੂੰਹ ਦੇਖੋ ਫੇਰ। ਇਹ ਬਾਈ ਉਸ ਗਾਇਕ ਨਾਲ ਸਵਾਲ ਜਵਾਬ ਕਰੂਗਾ, ਉਸ ਗਾਇਕ ਨੂੰ ਪੁੱਛੂਗਾ ਕਿ ਭਾਈ ਤੁਸੀਂ ਗਲਤ ਗਾਣੇ ਗਲਤ ਗਾਣੇ ਕਿਉਂ ਗਾਉਂਦੇ ਆ?
ਕਿਉਂ ਗਾਉਂਦੇ ਆ?
ਗਾਇਕ ਆਪਦੀ ਗੱਲ ਦੇਖੂਗਾ ਤੇ ਬਾਈ ਆਪਦੀ। ਸੱਦੀਏ ਗਾਇਕ ਨੂੰ? ਸੱਦੀ ਓਏ। ਲੈ ਫਿਰ ਗਾਇਕ ਆਉਣ ਲੱਗਿਆ, ਤਾੜੀ ਮਾਰਨੀ ਉਹਦੇ ਲਈ, ਠੀਕ ਹੈ ਜੀ? ਉਹ ਗਾਇਕ ਗਾਇਕ ਗਾਇਕ, ਫੋਲੋ ਮੀ। ਰੈਡੀ? ਚਲੋ। ਫਟੇ। ਸਤਿ ਸ੍ਰੀ ਅਕਾਲ ਜੀ। ਉਹ ਬੋਲੋ ਸਤਿ ਸ੍ਰੀ ਅਕਾਲ। ਮਾਈ ਨੇਮ ਇਜ਼ ਭੜਕੀਲਾ ਕਲਾਕਾਰ। ਉਹ ਕਿਹੜਾ ਕਲਾਕਾਰ? ਤੇ ਫਿਰ ਤਾੜੀ ਨਹੀਂ ਮਾਰੋਗੇ ਯਾਰ? Thank you, ਮਿਹਰਬਾਨੀ, ਸ਼ੁਕਰੀਆ। ਤੁਹਾਡੇ ਇੰਨਾ ਪੰਪਾਂ ਨੇ ਗੱਲ ਬਣਾਈ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਹੈ ਕੌਣ ਹੈ?
ਹਾਂ। ਲੈ ਕਰ ਲੋ ਕਿ ਉਹਨੂੰ ਮੱਥਾ ਲੱਗਾ। ਕਹਿੰਦਾ ਤੂੰ ਹੈ ਕੌਣ ਆ? ਉਹ ਭਰਾਵਾ ਧਿਆਨ ਨਾਲ ਦੇਖ, I am ਕਿਹੜਾ ਆ ਵੇਖ ਪੰਪ ਕਹਿੰਦਾ ਭੜਕੀਲਾ ਕਲਾਕਾਰ।
ਆ ਕੀ ਨਾਂ ਦੱਸਿਆ ਪੁੱਤ ਨੇ? ਕੀ ਨਾਂ ਦੱਸੇਗਾ?
ਓਏ ਭੜਕੀਲਾ।
ਇਹ ਤਾਂ ਭਰਾਵਾ ਤੁਹਾਨੂੰ ਸੁਣਿਆ, ਮੈਨੂੰ ਤਾਂ ਕੁਝ ਹੋਰ ਹੀ ਸੁਣ ਗਿਆ।
ਓ ਬੋਲਾ, ਤੈਨੂੰ ਕੋਈ ਸੁਣ ਗਿਆ ਓਏ?
ਮੈਂ ਕਿਤੇ ਕਹਿੰਦਾ ਪਤੀਲਾ ਕਲਾਕਾਰ।
ਆ ਵੇਖ ਲੈ ਪੁੱਤ, ਆ ਮੈਨੂੰ ਪਤੀਲਾ ਕਹਿੰਦਾ। ਗੁੱਸਾ ਨਾ ਕਰੋ, ਇਹ ਮੈਨੂੰ ਪਤੀਲਾ ਕਹਿੰਦਾ। ਇਹਦਾ ਮੂੰਹ ਵੇਖ ਲਓ, ਇਹਦਾ ਮੂੰਹ ਐ ਨਹੀਂ ਜਿਵੇਂ ਤਵੇ ਤੇ ਰੋਟੀ ਮਾਰੀ।
ਕਹਿੰਦਾ ਇਹਦਾ ਮੂੰਹ ਤਾਂ ਆਇਆ ਜਿਵੇਂ ਤਵੇ ਤੇ ਰੋਟੀ ਮੱਚ ਗਈ ਹੁੰਦੀ ਹੈ। ਤੇ ਇਹਦਾ ਮੂੰਹ ਦੇਖ ਲਓ।
ਮੇਰਾ ਮੂੰਹ ਸ਼ਾਹਰੁਖ ਖਾਨ ਵਰਗਾ।
ਬਾਲਾ ਨਹੀਂ ਹੋ ਗਿਆ ਕੁਝ?
ਮੈਂ ਤਾਂ ਇਹੀ ਕਰਦਾ ਫਿਰ।
ਉਹ ਤਾਂ ਤੁਹਾਨੂੰ ਨਹੀਂ ਲੱਗਦਾ ਥਾਪੇ ਨਾਲ ਲਲੇਰ ਕੁੱਟਿਆ ਹੁੰਦਾ।
ਓ ਹੈਲੋ, ਮੈਂ ਅਣਜੂ ਲੈਂਗੁਏਜ।
ਕੀ ਓਏ?
ਇਹ ਮੇਰੀ ਅੰਗਰੇਜ਼ੀ ਹੈ, ਮੈਨੂੰ ਆਉਂਦੀ ਨਹੀਂ ਤਾਂ।
ਉਹ ਤੂੰ ਵਾਕਈ ਕਲਾਕਾਰ ਹੈ?
ਇਹ ਹੋਰ ਗੱਲਾਂ ਕਰਾਂਗੇ, ਸਿੰਘ ਲੱਗੇ ਹੁੰਦੇ ਆ।
ਓਏ ਖੁਸ਼ ਹੋ ਪੁੱਤ, ਆ ਦਾੜੀ ਤਾਂ ਹੀ ਬੋਰ ਕੀ ਬਣਾਈ ਫਿਰਦਾ।
ਓਏ ਮੇਰਾ ਟ੍ਰੈਂਡ ਬਾਬੇ, ਯੋ ਯੋ।
ਅੱਛਾ, ਇਹਦਾ ਟ੍ਰੈਂਡ ਹੈ ਤੇ ਵਾਲਾਂ ਦਾ ਵੀ ਕੋਈ ਟ੍ਰੈਂਡ ਹੈ?
ਹਾਂ। ਮੁੰਡੇ ਵੀ ਘੈਂਟ ਆ ਮੇਰੇ।
ਤੇ ਪੁੱਤ ਐ ਨਹੀਂ ਲੱਗਦਾ ਜਿਵੇਂ ਤਾਰ ਤੇ ਸੇਵੀਆਂ ਪਾਈਆਂ ਹੁੰਦੀਆਂ।
ਉਹ ਬੇਟਾ, ਮੈਂ ਹਿਸਾਬ ਲਾ ਲਿਆ ਇਹਦਾ। ਪੁੱਛੋ ਕੀ ਇਹ ਖਾਨ ਸੂਰਾ। ਪੁੱਛੋ ਕਿਵੇਂ? ਤੁਸੀਂ ਆਪ ਹੀ ਨੋਟ ਕਰ ਲਓ, ਕਿਧਰੇ ਸੇਵੀਆਂ, ਕਿਧਰੇ ਪਤੀਲਾ। ਇਹ ਖਾਣ ਤੋਂ ਸਿਵਾਏ ਗੱਲ ਕਰਦਾ ਕੀ ਇਹ? ਆਪਾਂ ਦਾ ਹਾਂ।
ਉਹ ਚੱਲ ਠੀਕ ਆ, ਇਹ ਤਾਂ ਪੈਂਦੇ ਹੀ ਰਹਿੰਦੇ ਆ।
ਹਾਂ। ਹਾਂ।
ਤੂੰ ਕੁਛ ਗਾ ਕੇ ਸੁਣਾ।
ਤੈਨੂੰ ਆ ਮੂੰਹ ਗਾਣੇ ਸੁਣਨ ਵਾਲਾ? ਤੇਰਾ ਮੂੰਹ ਵੇਖ ਕੇ ਮੈਨੂੰ ਇੱਕ ਹੀ ਗਾਣਾ ਯਾਦ ਆਉਂਦਾ। ਪੁੱਛੋ ਕਿਹੜਾ? ਆਖੇ ਕਦੇ ਉਸ ਕੰਧ ਤੇ, ਕਦੇ ਉਸ ਕੰਧ।
ਯਾਰ ਮੇਰਾ ਕਿਰਲੀ ਵਰਗਾ। ਚੱਲ ਕੋਈ ਨਹੀਂ, ਤੂੰ ਵੀ ਯਾਦ ਰੱਖੇਗਾ। ਤੈਨੂੰ ਮੈਂ ਗਾਣਾ ਸੁਣਾ ਦਿੰਦਾ ਤੇ ਸੁਣਾਉ ਇੱਕ ਹੀ ਟਾਈਮ ਥੋੜਾ, ਉਹ ਵੀ ਦੋ ਲੈਣਾ ਕਦੇ ਮੈਨੂੰ ਹੁੰਦਾ ਹੀ ਇੰਨਾ ਕਰ, ਉਹ ਵੀ ਚੋਰੀ ਸੁਣਾਉਣਾ। ਕਹਿੰਦਾ ਆਪਾਂ ਕਿਹੜਾ ਲਿਖਣਾ, ਇੰਨੀ ਮਿਹਨਤ ਕੌਣ ਕਰੇ ਵੀ ਲਿਖੇ ਪਹਿਲਾਂ ਸੋਚੇ ਫਿਰ ਲਿਖੇ, ਚੋਰੀ ਕਰ ਲਈਦਾ। ਲਓ ਵੀ ਆ ਗਿਆ, ਪੇਸ਼ ਕਰਨ ਲੱਗਿਆ।
ਲੈ ਗੱਲ ਸੁਣ ਆ ਆ ਕੀ ਹੈ?
ਓਏ ਮੇਰਾ ਸਟਾਈਲ ਆ ਯਾਰ।
ਇਹ ਬੜਾ ਸਟਾਈਲ ਹੈ।
ਹਾਂ,
ਉਹ ਗਾਣਾ ਗਾਉਣਾ ਥੱਲੋਂ ਪੱਟਣਾ ਥੋੜੀ ਹੈ।
ਪਰੇ ਹੋ ਜਾ, ਪਰੇ ਹੋ ਜਾ। ਲੈ ਬਾਈ, ਲੈ ਆ ਗਿਆ। ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰ
ਓਏ ਆਹ ਕਿਹੜਾ ਗਾਣਾ ਸੀਗਾ?
ਕਿਵੇਂ?
ਇੰਨਾ ਤੇਜ਼ ਇਸ ਦਾ ਵਿੱਚ ਹੀ ਵੱਜਦਾ।
ਕਿਉਂ? ਬਸ ਬਾਬੇ ਫਿਰ ਆਈ ਵੱਜਦਾ।
ਕਹਿੰਦਾ ਮਿੱਤਰਾਂ ਦੀ ਅੱਖ ਲਾਲ ਹੈ, ਕੋਈ ਬੰਦਾ ਬੁੰਦਾ ਮਾਰਨ ਦਾ ਦੱਸ।
ਦੱਸ ਵੀ ਹੈਗਾ, ਦੱਸ ਕਰਾਂ।
ਕਹਿੰਦਾ ਮੂੰਹ ਵੇਖੋ, ਬੰਦਾ ਮਾਰ ਦੂਗਾ।
ਓਏ ਪਾਗਲਾ, ਬੰਦਾ ਮੂੰਹ ਨਾਲ ਨਹੀਂ ਮਰਦਾ ਹੁੰਦਾ, ਬੰਦਾ ਤਾਂ ਹਾਏ ਖੱਲੀ ਪੈ ਗਈ। ਉਹ ਬੰਦਾ ਜਿਗਰੇ ਨਾਲ ਮਰਦਾ, ਜਿਗਰੇ ਨਾਲ।
ਕਹਿੰਦਾ ਕਿ ਬੰਦਾ ਨਹੀਂ, ਜਿਹੜੇ ਹਿਸਾਬ ਨਾਲ ਤੇ ਖੱਲੀਆਂ ਪਈਆਂ ਤੇ ਮੈਨੂੰ ਲੱਗਦਾ ਇੱਥੇ ਨਾ ਮਰ ਜੇ। ਕਹਿੰਦਾ ਬੰਦਾ ਜਿਗਰੇ ਨਾਲ ਮਰਦਾ ਹੁੰਦਾ।
ਜਿਗਰਾ ਪਤਾ ਕਿੰਨਾ?
ਕਿੰਨਾ ਕੁ ਹੈ?
ਮੇਰੇ ਭਾਪਿਆਂ ਜਿੰਨਾ ਪੁੱਛ ਹੀ ਨਾ।
ਇਹਦੇ ਭਾਪੇ ਦਾ ਜਿਗਰਾ ਬਹੁਤ ਆ।
ਅਸੀਂ ਪਿੰਡ 'ਚ ਜਿਗਰੇ ਵਾਲੇ ਵੱਜਦੇ ਆ।
ਵੱਜਦੇ ਤਾਂ ਭੈਣ ਚ ਜਿਗਰੇ ਵਾਲੇ। ਪਰਸੋਂ ਘਰੇ ਬਿੱਲਾ ਆ ਗਿਆ, ਸਾਰਾ ਟੱਬਰ ਕੋਠੇ ਤੇ ਚੜਿਆ ਗਿਆ।
ਮਤਲਬ ਹੁਣ ਮੈਂ ਸਮਝਾਂ ਵੀ ਮੇਰਾ ਗਾਣਾ ਬਸ ਗਿਆ, ਚੰਗਾ ਨੀ ਲੱਗਾ ਕਾਹ ਤੂੰ?
ਨਾ ਓਏ ਤੁਸੀਂ ਗਾਉਣੇ ਭਰਾਵਾ ਹਥਿਆਰਾਂ ਵਾਲੇ ਗੀਤ, ਤੁਸੀਂ ਗਾਉਣੇ ਨਸ਼ੇ ਵਾਲੇ ਗੀਤ।
ਅੱਛਾ, ਹੂੰ,
ਜਦੋਂ ਤੁਸੀਂ ਨਸ਼ੇ ਵਾਲੇ ਗੀਤ ਗਾਉਣੇ ਨਾ ਤੇ ਬੱਚੇ ਵਿਚਾਰੇ ਨਸ਼ਿਆਂ 'ਚ ਵੜ ਜਾਂਦੇ ਆ। ਜਦੋਂ ਤੁਸੀਂ ਗਾਉਣੇ ਨਾ ਹਥਿਆਰਾਂ ਵਾਲੇ ਗੀਤ, ਇਹ ਲੜਾਈਆਂ ਝਗੜਿਆਂ 'ਚ ਵੜ ਜਾਂਦੇ ਆ।
ਹਾਂ, ਓਕੇ
ਜਿੰਨਾ ਪੰਜਾਬ ਨੂੰ ਪੁੱਠੇ ਪਾਸੇ ਲਾਇਆ ਨਾ, ਇਹ ਠੋਡੀ ਦੇਣ ਹੈ। ਕੋਈ ਚੱਜ ਦਾ ਗਾ ਲਓ ਕਿ ਜਵਾਕ ਕਿਸੇ ਸਿੱਧੇ ਪਾਸੇ ਲੱਗ ਜਾਣ।
ਓਕੇ। ਅੱਛਾ, ਤੇਰੇ ਕਹਿਣ ਤੋਂ ਭਾਵ ਇਹ ਆ ਕਿ ਸਾਡੇ ਗਾਣੇ ਗਲਤ ਆ?
ਬਿਲਕੁਲ ਗਲਤ ਹੈ, ਬਿਲਕੁਲ।
ਤੇਰੇ ਗਾਣੇ ਪੂਰੇ ਗਲਤ ਆ? ਪੁੱਛ ਲੈਣੇ ਆਪਾਂ ਇਹਨਾਂ ਨੂੰ। ਹਾਂ ਬਾਈ, ਉਹ ਸਾਡੇ ਗਾਣੇ ਗਲਤ ਆ? ਅਸੀਂ ਗਲਤ ਗਾਣੇ ਗਾਉਂਦੇ ਆ? ਤੇ ਫਿਰ ਸੁਣਦੇ ਕਾਹਤੋਂ? ਸੁਣਦੇ ਕਾਹਤੋਂ ਭਾਈ? ਤੁਸੀਂ ਲੋਕ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ। ਚੰਗੇ ਸੁਣ ਲਓ, ਚੰਗੇ ਗਾ ਲਈਏ। ਆ ਚਾਰ ਪੰਜ ਦਿਨ ਹੋ ਗਏ ਸਾਡਾ ਗਾਣਾ ਰਿਲੀਜ਼ ਹੋਇਆ ਇੱਕ, ਚਿੱਟਾ ਵਰਸਸ ਮਾਪੇ। ਚਿੱਟਾ ਖਾ ਗਿਆ ਜਵਾਨੀ ਪੰਜਾਬ ਦੀ ਤੇ ਫਿਕਰਾਂ ਨੇ ਮਾਪੇ ਖਾ ਲਏ। ਗਾਣੇ ਨੂੰ ਪੰਜ ਦਿਨ ਹੋ ਗਏ ਤੇ ਮਗਰੇ ਵਿਊ ਹੋ ਵਿਊ ਨੂੰ ਵੀ ਪੰਜ ਹੀ ਹੋ ਗਏ। ਸੁਣਦੇ ਨੀ ਤੁਸੀਂ? ਤੁਹਾਨੂੰ ਆਦਤ ਪਈ ਆ ਆ ਸਿਰ ਤੇ ਪੈਗ ਰੱਖਣਾ ਸ਼ੌਂਕ ਪੰਜਾਬੀ ਦਾ, ਲਹਿੰਗੇ ਤੇ ਸ਼ਰਾਬ ਡੋਲਤੀ। ਤੁਹਾਨੂੰ ਆਦਤ ਪਈ ਆ ਮਾੜੇ ਗਾਣੇ ਸੁਣਨ ਦੀ। ਤੇ ਪੁੱਤ ਜਦੋਂ ਮਾੜੇ ਸੁਣੋਗੇ ਨਾ, ਅਸੀਂ ਮਾੜੇ ਗਾਵਾਂਗੇ, ਸਾਡੇ ਘਰ ਚੱਲਦੇ ਇੱਥੋਂ। ਸਾਡੀ ਕੋਈ ਗਲਤੀ ਨਹੀਂ ਪੰਜਾਬੀਓ, ਗਲਤੀ ਤੁਹਾਡੀ ਆ। ਤੁਸੀਂ ਲੋਕ ਮਾੜੇ ਗਾਣੇ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ। ਚੰਗੇ ਸੁਣ ਲਓ ਭਾਈ ਓਏ, ਚੰਗੇ ਗਾਵਾਂਗੇ, ਸਾਡੀ ਕੋਈ ਗਲਤੀ ਨਹੀਂ। ਬਸ ਭਾਈ ਦੀ ਗਲਤੀ।
ਗਲਤੀ ਨਾ ਪੁੱਤ ਇਹ ਆਪਣੀ ਹੈ, ਕਿਉਂਕਿ ਅਸੀਂ ਮਾੜੇ ਗੀਤ ਸੁਣਦੇ ਆ ਤੇ ਇਹ ਤਾਂ ਹੀ ਸਾਨੂੰ ਮਾੜੇ ਗਾ ਗਾ ਸੁਣਾਈ ਜਾਂਦੇ ਆ। ਜੇ ਅਸੀਂ ਮਾੜੇ ਨਾ ਸੁਣੀਏ, ਇਹਨਾਂ ਦੀ ਮਜਾਲ ਨਹੀਂ ਵੀ ਇਹ ਮਾੜੇ ਗੀਤ ਗਾ ਲੈਣਗੇ। ਤੇ ਅੱਜ ਤੋਂ ਬਾਅਦ ਤੁਸੀਂ ਸਾਰਿਆਂ ਨੇ ਵਾਅਦਾ ਕਰਨਾ ਹੈ ਕਿ ਅਸੀਂ ਮਾੜੇ ਗੀਤ ਨਹੀਂ ਸੁਣਦੇ। ਉਧਰ ਦੇਖੋ, ਨਹੀਂ।
ਜੀ ਭਰਾਵਾ ਨਹੀਂ ਤਾਂ ਐ ਹੁੰਦਾ। ਲੈ ਬਈ ਇਹਨਾਂ ਨੇ ਤਾਂ ਵਾਅਦਾ ਕਰ ਲਿਆ ਕਿ ਇਹ ਮਾੜੇ ਗੀਤ ਨਹੀਂ ਸੁਣਨਗੇ ਤੇ ਤੈਨੂੰ ਵੀ ਅੱਜ ਇੱਥੇ ਵਾਅਦਾ ਕਰਕੇ ਜਾਣਾ ਪੈਣਾ ਹੈ, ਤੂੰ ਮਾੜੇ ਗੀਤ ਨਹੀਂ ਗਾਏਗਾ।
ਹੂੰ। ਓਕੇ। ਹਾਂ। ਓਕਾ। ਅੱਛਾ ਬਈ ਤੁਸੀਂ ਸਾਰੇ ਵਾਅਦਾ ਕਰਦੇ ਹੋ ਉਹ ਚੰਗੇ ਗਾਣੇ ਸੁਣੋਗੇ ਮਾੜੇ ਨਹੀਂ ਸੁਣਦੇ? ਲੈ ਪੁੱਤ ਜੇ ਤੁਸੀਂ ਵਾਅਦਾ ਕਰਦੇ ਹੋ ਤੇ ਚੰਗੇ ਗਾਣੇ ਸੁਣੋਗੇ, ਮਾੜੇ ਨਹੀਂ ਸੁਣਦੇ, ਤੇ ਫਿਰ ਮੇਰਾ ਵੀ ਵਾਅਦਾ, ਹੁਣ ਮੈਂ ਚੰਗੇ ਗਾਣੇ ਗਾਉਂਗਾ, ਮਾੜੇ ਨਹੀਂ ਗਾਉਂਦਾ। ਲੋ ਕਾਲਰ ਜੇ ਕਰ ਲੈ ਲੋਟ, ਹੁਣ ਮੈਂ ਸੱਭਿਆਚਾਰੀ ਗਾਉਣਾ, ਮਾੜਾ ਨਹੀਂ ਗਾਉਣਾ। ਇੱਕ ਤਾੜੀ ਸਕੂਲ ਦੇ ਨਾਂ ਤੇ ਮਾਰ ਦਿਓ ਆਪਦੇ।